ਬੀਤੇ ਦਿਨ ਤੋਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ ਹੈ ਇੱਕ ਮੁੱਦੇ ਨੂੰ ਲੈ ਕੇ, ਤੇ ਉਹਦੇ ਵਿੱਚ Yuvraj Hans ਵੀ ਦਿਖਾਈ ਦੇ ਰਹੇ ਨੇ।
ਹਾਂਜੀ
Nachhattar Gill ਹੋਣਾ ਨੇ ਪੋਸਟ ਪਾਈ ਸੀਗੀ, ਤਾਂ ਯੁਵਰਾਜ ਬਾਈ ਜੀ ਮੇਰੇ ਨਾਲ ਨੇ। ਯੁਵਰਾਜ ਜੀ, ਪਹਿਲਾ ਪ੍ਰਤੀਕਰਮ ਉਸ ਵੀਡੀਓ ਦੇ ਉੱਤੇ, ਉਹ ਵੀਡੀਓ ਬਣੀ ਕਿੱਥੋਂ ਦੀ ਹੈ ਤੇ ਉਹ ਕਿਹੜੇ ਪਰਪਸ ਨਾਲ ਬਣਾਈ ਗਈ ਸੀ?
ਜੀ। ਭਾਈ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਔਰ ਤੁਹਾਨੂੰ ਵੀ ਜੀ।
ਜੀ ਭਾਜੀ।
ਭਾਜੀ ਉਹ ਪਰਪਸ ਕੁਛ ਨਹੀਂ, ਅਸੀਂ ਉਦਾਂ ਹੀ ਆਪਣਾ ਫਨ ਕਰ ਰਹੇ ਸੀਗੇ। ਕੋਈ ਨਛੱਤਰ ਭਾਜੀ ਨੂੰ ਤਾਂ ਕਦੀ ਅਸੀਂ ਸੋਚ ਵੀ ਨਹੀਂ ਸਕਦੇ। ਮੈਂ ਹੁਣੀ ਵੀਡੀਓ ਵੀ ਪਾਈ ਆ ਇਹ ਕਿ ਮੈਂ ਉਹਨਾਂ ਨੂੰ ਸੁਣ ਸੁਣ ਕੇ, ਉਹਨਾਂ ਦੇ ਗਾਣੇ ਸੁਣ ਸੁਣ ਕੇ ਤਾਂ ਵੱਡੇ ਹੋਏ ਹਾਂ ਅਸੀਂ, ਹਨਾ।
ਹੂੰ
ਔਰ ਮੇਰੇ ਤੋਂ ਤਾਂ ਬਹੁਤ ਆਰਟਿਸਟ ਸੀਨੀਅਰ ਨੇ ਔਰ ਇਨਸਾਨ ਵੀ ਬਹੁਤ ਕਮਾਲ ਦੇ ਨੇ।
ਹੂੰ
ਮੈਂ ਜ਼ਿੰਦਗੀ 'ਚ ਵੀ ਕਦੀ ਨਹੀਂ ਸੀ ਸੋਚ ਸਕਦਾ ਕਿ ਨਛੱਤਰ ਭਾਜੀ ਨੂੰ ਕੋਈ ਇੱਦਾਂ ਲੈ ਕੇ, ਔਰ ਨਾ ਹੀ ਸਾਡੇ ਜ਼ਿਹਨ 'ਚ ਕੋਈ 1% ਵੀ ਸੀਗਾ, ਹਨਾ।
ਹੂੰ ਹੂੰ
ਉਹ ਪਤਾ ਹੀ ਨਹੀਂ ਗੱਲ ਕਿੱਥੋਂ ਦੀ ਕਿੱਥੇ ਪਹੁੰਚ ਗਈ। ਮੇਰੀ ਰਾਤੀ ਨਛੱਤਰ ਭਾਈ ਨਾਲ ਵੀ ਗੱਲ ਹੋ ਗਈ ਸੀ, ਕਹਿੰਦੇ ਚੱਲ ਕੋਈ ਨਹੀਂ, ਤੂੰ ਤੇਰੇ ਪਾਪਾ ਮੇਰੇ ਪਿਓ ਨੇ।
ਤੇ ਉਹਨਾਂ ਦਾ ਕੀ ਰਿਐਕਸ਼ਨ ਸੀਗਾ?
ਕੁਛ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ। ਕਹਿੰਦੇ ਤੂੰ ਮੇਰਾ ਬੱਚਾ ਆ, ਮੈਨੂੰ ਚੰਗਾ ਨਹੀਂ। ਮੈਂ ਕਿਹਾ ਭਾਜੀ ਤੁਸੀਂ ਤਾਂ ਪਹਿਲਾਂ ਮੈਨੂੰ ਇਹ ਦੱਸੋ, ਤੁਹਾਨੂੰ ਲੱਗਦਾ ਕਿ ਮੈਂ ਇੱਦਾਂ ਤੁਹਾਡੇ ਬਾਰੇ ਕਰ ਸਕਦਾ? ਤੁਸੀਂ ਮੈਨੂੰ ਕਿੰਨੀ ਵਾਰੀ ਮਿਲੇ ਲਾਈਫ 'ਚ, ਹਨਾ, ਆਪਾਂ ਮਿਲਦੇ ਗਿਲਦੇ ਆਪਣੀ ਗੱਲ।
ਹੂੰ
ਕਹਿੰਦੇ ਹਾਂ ਤਾਂ ਹੀ ਉਹੀ ਤਾਂ ਮੈਂ ਸੋਚ ਰਿਹਾ ਸੀਗਾ ਕਿ ਇੱਦਾਂ ਕਿੱਦਾਂ। ਤੇ ਮੈਂ ਕਿਹਾ ਤੁਹਾਨੂੰ ਗਲਤਫਹਿਮੀ ਹੋਈ ਆ।
ਹੂੰ
ਮੈਂ ਕਿਹਾ ਜੇ ਤੁਸੀਂ ਮੈਨੂੰ ਆਪਣਾ ਬੱਚਾ ਕਹਿੰਦੇ, ਤੁਸੀਂ ਮੈਨੂੰ ਉਸੇ ਟਾਈਮ ਫੋਨ ਕਰਦੇ, ਉਸੇ ਟਾਈਮ ਮੈਨੂੰ ਡਾਂਟਦੇ ਨਾ ਕਿ ਯੂਵੀ ਇਹ ਗਲਤ ਗੱਲ ਆ, ਔਰ ਮੈਂ ਤੁਹਾਨੂੰ ਕਲੀਅਰ ਕਰਦਾ।
ਹੂੰ
ਤੁਸੀਂ ਮੈਨੂੰ ਬਸ ਮੈਨੂੰ ਥੋੜ੍ਹਾ ਜਿਹਾ ਇਹ ਲੱਗਾ ਕਿ ਤੁਸੀਂ ਮੇਰੇ ਨਾਲ ਇੱਕ ਵਾਰੀ ਵੀ ਗੱਲ ਨਹੀਂ ਕੀਤੀ ਔਰ ਕਲੀਅਰ ਵੀ ਨਹੀਂ ਕੀਤਾ, ਹਨਾ, ਕਿ ਇਹ ਕਿਸ ਕੰਟੈਕਸਟ 'ਚ ਕਿਸ ਪਰਪਸ ਲਈ ਬਣਾਈ ਸੀਗੀ।
ਹੂੰ
ਔਰ ਕਸਮ ਦੀ ਗੱਲ ਆ ਭਾਜੀ, ਅਸੀਂ ਤਾਂ ਮਿਊਜ਼ਿਕ ਲਵਰਸ ਹਾਂ ਯਾਰ ਭਾਜੀ, ਸਭ ਕੁਝ ਸਾਨੂੰ ਮਿਊਜ਼ਿਕ ਨੇ ਦਿੱਤਾ, ਹਨਾ, ਸਾਡੀ ਫੈਮਿਲੀ ਨੂੰ, ਸਲੀਮ ਭਾਜੀ ਨੂੰ, ਇੱਕ ਪਰਿਵਾਰ ਆ।
ਹੂੰ
ਔਰ ਨਛੱਤਰ ਭਾਜੀ ਸਾਡਾ ਰਿਲੇਸ਼ਨਸ਼ਿਪ ਬਹੁਤ ਪੁਰਾਣਾ ਆ ਫੈਮਿਲੀ ਦਾ, ਡੈਡ ਨਾਲ ਮੇਰਾ।
ਉਹ ਵੀਡੀਓ ਜਿਹੜੀ ਤੁਹਾਡੀ ਬਣੀ, ਉਹ ਇਦਾਂ ਲੱਗਦਾ ਕੋਈ ਰਿਐਲਿਟੀ ਸ਼ੋਅ ਦੇ ਵਿੱਚ ਤੁਸੀਂ ਬੈਠੇ ਹੋ ਜਾਂ।
ਹਾਂ, ਉਹ ਵਾਲਿਆਂ ਦਾ ਰਿਐਲਿਟੀ ਸ਼ੋਅ ਜਿਹੜਾ ਨਾ ਵੌਇਸ ਆਫ ਪੰਜਾਬ ਭਾਜੀ, ਉਹ ਚੱਲ ਰਿਹਾ ਸੀ ਤੇ ਮੁੰਡਾ ਉੱਥੇ ਕਰ ਰਿਹਾ ਸੀ ਰਿਹਰਸਲ ਪਿੱਛੇ, ਤੇ ਰਿਹਰਸਲ ਚੱਲਦੀ ਵੀ ਸੀ।
ਜੀ। ਹੂੰ ਹੂੰ
ਉਹ ਮੁੰਡਾ ਭਾਜੀ ਤੇ ਮੁੰਡਾ ਅਸੀਂ ਆਪਸ 'ਚ ਮਜ਼ਾਕ ਕਰ ਰਹੇ ਸੀ, ਜਿਹੜਾ ਕੰਟੈਸਟੈਂਟ ਆ ਨਾ ਮੁੰਡਾ, ਉਹ ਬੜਾ ਪਿਆਰਾ ਬੱਚਾ ਆ, ਤੇ ਅਸੀਂ ਉਹਦੇ ਨਾਲ ਇੰਜੋਏ ਕਰਦੇ ਪਏ ਸੀ, ਉਹ ਵੀ ਕਰਦਾ ਪਿਆ ਸੀ, ਅਸੀਂ ਵੀ ਕਰਦੇ ਪਏ ਸੀ ਅੱਗਿਓਂ।
ਜੀ। ਹੂੰ ਹੂੰ
ਤੇ ਸਾਡੇ ਤਾਂ ਦਿਮਾਗ 'ਚ ਇਹ ਕੁਛ ਸੀਗਾ ਹੀ ਨਹੀਂ ਕਿ ਨਛੱਤਰ ਭਾਜੀ ਨੂੰ ਟਾਰਗੇਟ ਕਰੀਏ ਜਾਂ ਕੁਛ ਹੋਈਏ, ਹਨਾ।
ਹੂੰ
ਉਹ ਬਸ ਪਤਾ ਨਹੀਂ ਮਿਸਅੰਡਰਸਟੈਂਡਿੰਗ ਜੀ ਹੋ ਗਈ। ਹੁਣੇ ਤੁਹਾਡੇ ਤੋਂ ਫੋਨ ਤੋਂ ਪਹਿਲਾਂ ਵੀ ਥੋੜ੍ਹੀ ਦੇਰ ਪਹਿਲਾਂ ਹੀ ਫੋਨ ਆਇਆ ਨਛੱਤਰ ਭਾਈ ਦਾ, ਕਹਿੰਦੇ ਕੋਈ ਨਹੀਂ ਤੂੰ ਫਿਕਰ ਨਾ ਕਰ, ਸਵੇਰੇ ਮੈਂ ਪੋਸਟ ਪਾਊਂਗਾ ਵਧੀਆ।
ਹੂੰ
ਮੈਂ ਕਿਹਾ ਕੋਈ ਨਹੀਂ ਮੈਂ ਕਿਹਾ ਨਹੀਂ ਨਹੀਂ ਫਿਕਰ ਮੈਨੂੰ, ਮੈਂ ਉਹਨਾਂ ਨੂੰ ਇਹੀ ਕਿਹਾ ਸੀ, ਮੈਂ ਕਿਹਾ ਭਾਜੀ ਫਿਕਰ ਦੀ ਨਹੀਂ ਗੱਲ, ਮੈਨੂੰ ਇਹ ਆ ਕਿ ਤੁਸੀਂ ਮੈਨੂੰ ਜਾਣਦੇ ਹੋ, ਤੁਹਾਨੂੰ ਇਹ ਨਾ ਲੱਗੇ ਕਿ ਯੁਵਰਾਜ ਨੇ ਬਦਤਮੀਜ਼ੀ ਕੀਤੀ ਹੈ, ਹਨਾ।
ਤੇ ਹੂੰ ਹੂੰ
ਮੈਨੂੰ ਹੋਰ ਕੋਈ ਇੰਨੀ ਟੈਨਸ਼ਨ ਨਹੀਂ ਹੈਗੀ, ਮੈਨੂੰ ਸਿਰਫ ਤੁਹਾਡੀ ਸੀਗੀ ਕਿ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ, ਹਮੇਸ਼ਾ ਰਿਗਾਰਡ ਤੁਹਾਡਾ ਮੈਂ ਕਰਦਾ, ਔਰ ਆਪਾਂ ਹਮੇਸ਼ਾ ਅੱਛੇ ਤਰੀਕੇ ਨਾਲ ਹੀ ਮਿਲੇ ਹਾਂ ਜ਼ਿੰਦਗੀ 'ਚ, ਜਦੋਂ ਵੀ ਮਿਲੇ ਹਾਂ, ਔਰ ਤੁਹਾਡੇ ਪ੍ਰਤੀ ਰਿਸਪੈਕਟ ਆ।
ਹੂੰ ਹੂੰ
ਬਸ ਤੁਹਾਨੂੰ ਇਹ ਨਾ ਲੱਗੇ ਕਿ ਯਾਰ ਯੁਵਰਾਜ ਨੇ ਮੈਨੂੰ ਮੇਰੇ ਗਾਣੇ ਨੂੰ ਜਾਂ ਮੇਰੇ ਪ੍ਰਤੀ ਬਦਤਮੀਜ਼ ਕੁਛ ਕੀਤਾ ਬਦਤਮੀਜ਼ੀ।
ਹੂੰ
ਤੇ ਕਹਿੰਦੇ ਨਹੀਂ ਨਹੀਂ ਮੈਨੂੰ ਪਤਾ ਤੇਰਾ, ਤੂੰ ਕਦੀ ਵੀ ਨਹੀਂ ਕਰ ਸਕਦਾ, ਤੂੰ ਮੇਰੇ ਬੱਚਿਆਂ ਵਾਂਗੂ ਆ, ਤੂੰ ਮੇਰਾ ਬੱਚਾ ਹੀ ਆ। ਮੈਂ ਕਿਹਾ ਹੋਰ ਭਾਜੀ ਤੁਹਾਡੇ ਛੋਟੇ ਬੱਚੇ ਆ, ਤੁਹਾਨੂੰ ਸੁਣ ਸੁਣ ਕੇ ਵੱਡੇ ਹੋਏ ਆ।
ਹੂੰ।
ਤੇ ਕਹਿੰਦੇ ਆਈ ਮੈਂ ਵੀ ਆਉਂਗਾ ਤੇਰੇ ਕੋਲ ਮਿਲਣ ਆਈ, ਬਸ ਇੰਨੀ ਗੱਲ ਸੀ ਸਾਡੀ।
ਅੱਛਾ, ਜਿਵੇਂ ਪ੍ਰਿੰਸ ਭਾਜੀ ਨੇ, ਸਲੀਮ ਭਾਜੀ ਨੇ ਵੀ ਵੀਡੀਓ ਪਾਈ, ਤੁਸੀਂ ਵੀ ਪਾਈ, ਕੋਈ ਆਪਸ ਦੇ ਵਿੱਚ ਹੋਈ ਚਰਚਾ ਕਿ ਯਾਰ ਇਹ ਵੀਡੀਓ ਕਿਤੇ ਕਿਸੇ ਹੋਰ ਪਰਪਸ ਲਈ ਬਣਾਈ ਸੀਗੀ ਪਰ ਇਹਦਾ ਨਤੀਜਾ ਕੋਈ ਹੋਰ ਨਿਕਲ ਗਿਆ?
ਜੀ ਜੀ ਜੀ। ਨਾ ਉਹ ਨਹੀਂ ਨਹੀਂ, ਉਹ ਤਾਂ ਕੱਲ੍ਹ ਹੀ ਸਾਡੀ ਗੱਲ ਹੋਈ ਸੀ ਆਪਸ 'ਚ, ਰਾਤੀ ਵੀ ਗੱਲ ਹੋਈ ਨਛੱਤਰ ਭਾਈ ਨਾਲ, ਸਾਡੀ ਕਾਨਫਰੰਸ 'ਚ ਵੀ ਗੱਲ ਹੋਈ, ਰੌਸ਼ਨ ਭਾਈ ਨਾਲ ਵੀ ਗੱਲ ਕੀਤੀ ਉਹਨਾਂ ਨੇ, ਸਲੀਮ ਭਾਈ ਨਾਲ ਵੀ ਕੀਤੀ, ਮੇਰੇ ਨਾਲ ਵੀ ਕੀਤੀ ਰਾਤੀ ਵੀ।
ਅੱਛਾ। ਹੂੰ ਹੂੰ ਹੂੰ
ਕਹਿੰਦੇ ਚਲੋ ਕੋਈ ਨਹੀਂ, ਤੁਸੀਂ ਡਿਲੀਟ ਕਰ ਦਿਓ ਉਹ ਆਪਣੇ ਪੇਜ ਤੋਂ, ਮੈਂ ਵੀ ਡਿਲੀਟ ਕਰ ਦਿੰਦਾ।
ਹੂੰ ਹੂੰ ਹੂੰ
ਮੈਂ ਕਿਹਾ ਠੀਕ ਹੈ ਭਾਜੀ, ਮੈਂ ਡਿਲੀਟ ਕਰ ਦਿੰਦਾ, ਪਰ ਤੁਸੀਂ ਪਲੀਜ਼ ਇਸ ਗੱਲ ਦਾ ਧਿਆਨ ਰੱਖੋ ਕਿ ਤੁਹਾਡੇ ਪ੍ਰਤੀ ਮੈਂ ਜ਼ਿੰਦਗੀ 'ਚ ਕਦੀ ਨਹੀਂ ਸੋਚ ਸਕਦਾ, ਤੁਸੀਂ ਸਾਡੇ ਵੱਡੇ ਹੋ, ਸਾਡੇ ਫਾਦਰ ਫਿਗਰ ਹੋ, ਤੇ ਮੈਨੂੰ ਬਸ ਇਹ ਤੁਹਾਨੂੰ ਜ਼ਰੂਰੀ ਦੱਸਣਾ ਸੀ ਕਿ ਭਾਜੀ ਤੁਸੀਂ ਮੈਨੂੰ ਗਲਤ ਨਾ ਸੋਚਿਓ।
ਹੂੰ ਹੂੰ ਹੂੰ। ਤੁਹਾਡੇ ਫਾਦਰ ਹੰਸਰਾਜ ਹੰਸ ਜੀ ਨਾਲ ਗੱਲ ਹੋਈ?
ਜੀ
ਕਿਉਂਕਿ ਉਹ ਤਾਂ ਇੱਕ ਦੂਜੇ ਨੂੰ ਬਹੁਤ ਕਰੀਬੀ ਜਾਣਦੇ ਨੇ, ਉਹਨਾਂ ਨੇ ਤੁਹਾਨੂੰ ਕੁਝ ਕਿਹਾ ਕਿ ਇਦਾਂ ਦੀ ਵੀਡੀਓ ਨਹੀਂ ਬਣਾਉਣੀ ਚਾਹੀਦੀ ਸੀਗੀ?
ਜੀ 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 ਜੀ। ਨਹੀਂ ਬਿਲਕੁਲ ਮੇਰੀ ਗੱਲ ਹੋਈ ਸੀ ਉਹਨਾਂ ਨਾਲ, ਉਹਨਾਂ ਨੇ ਵੀ ਇਹ ਕਿਹਾ, ਕਹਿੰਦੇ ਬੇਟੇ ਜੇ ਤੁਹਾਡਾ, ਮੈਂ ਸਮਝ ਸਕਦਾ ਇਸ ਚੀਜ਼ ਨੂੰ ਇੰਟੈਂਸ਼ਨ ਨਹੀਂਗੀ, ਪਰ ਫਿਰ ਵੀ ਤੁਹਾਨੂੰ ਅੱਗੇ ਤੋਂ ਧਿਆਨ ਰੱਖਣਾ ਚਾਹੀਦਾ ਇਸ ਚੀਜ਼ ਦਾ ਕਿ ਗੱਲ ਕਿੱਥੋਂ ਦੀ ਕਿਤੇ ਪਹੁੰਚ ਜਾਂਦੀ।
ਹੂੰ ਹੂੰ।
ਮੈਂ ਵੀ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੈਂ ਕੋਈ ਸੋਚ ਕੇ ਨਹੀਂ ਸੀ ਬਣਾਈ ਨਛੱਤਰ ਭਾਜੀ ਨੂੰ ਜਾਂ ਇੱਦਾਂ। ਕਹਿੰਦੇ ਕੋਈ ਗੱਲ ਨਹੀਂ, ਬੱਚੇ ਹੋ ਤੁਸੀਂ, ਹੋ ਜਾਂਦੀਆਂ, ਤੁਸੀਂ ਨਛੱਤਰ ਭਾਈ ਤੋਂ ਇੱਕ ਵਾਰੀ ਸੌਰੀ ਫੀਲ ਕਰ ਲਿਓ ਔਰ ਹੋ ਸਕੇ ਆਪਣੀ ਵੀਡੀਓ ਵੀ ਪਾਇਓ। ਫਿਰ ਮੈਂ ਵੀਡੀਓ ਪਾ ਦਿੱਤੀ ਸੀਗੀ।
ਤੇ ਹੁਣ ਤੁਸੀਂ ਇਕੱਠੇ ਵੀਡੀਓ ਕਦੋਂ ਪਾ ਰਹੇ ਹੋ ਨਛੱਤਰ ਜੀ ਦੇ ਨਾਲ?
ਬਸ ਮੈਨੂੰ ਲੱਗਦਾ 2 ਕੁ ਦਿਨਾਂ 'ਚ ਵਹੀ ਮਿਲ ਜਾਣਾ। ਉਹ ਕਹਿੰਦੇ ਸੀ, ਕਹਿੰਦੇ ਆਏ ਆਪਾਂ ਇਕੱਠੇ ਵੀਡੀਓ ਪਾਉਂਦੇ, ਫੋਟੋ ਪਾਉਂਦੇ।
ਠੀਕ ਹੈ।
ਮੈਂ ਕਿਹਾ ਠੀਕ ਆ ਭਾਜੀ, ਮੈਂ ਆ ਗਿਆ।
ਹੂੰ।
ਬਸ 1-2 ਦਿਨ ਥੋੜਾ ਜਿਹਾ ਵਿਅਸਤ ਸੀਗੇ, ਮੈਨੂੰ ਲੱਗਦਾ ਸੀ ਪਰਸੋਂ ਚੌਥ ਉਹਨਾਂ ਕੋਲ ਹੋਣਾ, ਦੇਖਿਓ ਤੁਸੀਂ।
ਤੇ ਜਿਹੜੇ ਲੋਕ ਸੋਚ ਰਹੇ ਨੇ ਵੀ ਇਹ ਜਾਣਬੁੱਝ ਕੇ ਬਣਾਈ ਹੈ, ਇੱਕ ਵਾਰੀ ਉਹਨਾਂ ਲਈ?
ਮੈਂ ਉਹਨਾਂ ਨੂੰ ਇਹੀ ਕਹੂੰਗਾ, ਮੈਂ ਉਹਨਾਂ ਨੂੰ ਕਹੂੰਗਾ ਪਲੀਜ਼ ਤੁਸੀਂ ਪਲੀਜ਼ ਕਿਸੇ ਵੀ ਡਿਸੀਜਨ ਲੈਣ ਤੋਂ ਪਹਿਲਾਂ, ਕਿਸੇ ਵੀ ਚੀਜ਼ ਨੂੰ ਇੰਨਾ ਵਧਾਉਣ ਤੋਂ ਪਹਿਲਾਂ ਇੱਕ ਵਾਰੀ ਪਲੀਜ਼ ਦੇਖ ਲਿਆ ਕਰੋ ਕਿਸ ਚੀਜ਼ ਨਾਲ ਆ। ਬਟ ਕੋਈ ਗੱਲ ਨਹੀਂ ਜੀ, ਪਤਾ ਕੀ ਗੱਲ ਆ, ਅਸੀਂ ਹੈਗੇ ਪੰਜਾਬੀ ਇਮੋਸ਼ਨਲ ਜੇ, ਤੇ ਉਹ ਇਮੋਸ਼ਨਸ 'ਚ ਆ ਕੇ ਅਸੀਂ 2 ਮਿੰਟ 'ਚ ਕੋਈ ਨਹੀਂ, ਫਿਰ ਸੇਮ ਮੇਰੇ ਨਾਲ ਵੀ ਇੱਦਾਂ, ਮੈਂ ਵੀ ਇਮੋਸ਼ਨਲ ਬੰਦਾ, ਇਮੋਸ਼ਨਲ ਜਿਹਾ ਬੰਦਾ ਹਨਾ, ਅਸੀਂ ਹੁੰਨੇ ਇੱਦਾਂ ਦੇ, ਸਾਡੇ ਖੂਨ 'ਚ ਹੀ ਇਹ ਆ।
ਹੂੰ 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 ਹੂੰ
ਕੋਈ ਟੈਨਸ਼ਨ ਨਹੀਂ, ਉਹ ਵੀ ਆਪਣੇ ਭਰਾ ਆ, ਸਾਰੇ ਆਪਣੀ ਭੈਣਾਂ ਭਰਾ, ਜੋ ਵੀ ਆਪਾਂ ਨੂੰ ਗਲਤ ਕਹਿ ਰਹੇ ਕੋਈ ਨਹੀਂ, ਉਹ ਸਮਝਣਗੇ।
ਹੂੰ
ਕਿਉਂਕਿ ਮੈਂ ਤਾਂ ਹੀ ਵੀਡੀਓ ਪਾਈ, ਐਟਲੀਸਟ ਉਹਨਾਂ ਨੂੰ ਤਾਂ ਪਤਾ ਹੋਵੇ ਕਿ ਸਾਡਾ ਅਸੀਂ ਕੀ ਸੋਚਦੇ ਭਾਜੀ ਬਾਰੇ ਹਨਾ।
ਹੂੰ ਹੂੰ।
ਹਾਂ ਕੋਈ ਮੈਂ ਉਹਨਾਂ ਨੂੰ ਇਹ ਮੈਂ ਕਿਹਾ ਭਾਜੀ ਕੋਈ ਹੋਰ ਹੁੰਦਾ ਸਿੰਗਰ ਜਾਂ ਕਿਸੇ ਹੋਰ ਦਾ ਹੁੰਦਾ, ਵੈਸੇ ਕਰਨਾ ਕਿਸੇ ਦਾ ਵੀ ਨਹੀਂ ਚਾਹੀਦਾ, ਪਰ ਜੇ ਕੋਈ ਹੋਰ ਵੀ ਹੁੰਦਾ ਤਾਂ ਵੀ ਤੁਸੀਂ ਸੋਚ ਸਕਦੇ ਸੀ, ਪਰ ਤੁਹਾਡਾ ਤਾਂ ਅਸੀਂ ਜ਼ਿੰਦਗੀ 'ਚ ਨਹੀਂ, ਐਡਾ ਲੈਜੈਂਡਰੀ ਬੰਦਾ ਤੁਸੀਂ ਹਨਾ, ਐਡਾ ਵੱਡਾ ਇਨਸਾਨ ਤੁਸੀਂ ਭਾਜੀ, ਮਤਲਬ ਤੁਹਾਡੇ ਗਾਣੇ ਸੁਣ ਸੁਣ ਕੇ ਅੱਖੀਆਂ 'ਚ ਪਾਣੀ ਆ।
ਚਲੋ। ਹੂੰ ਹੂੰ ਹੂੰ
ਥੋੜੇ ਦਿਨ ਪਹਿਲਾਂ ਮੈਂ ਰੀਲ ਬਣਾ ਕੇ ਪਾਈ ਸੀ ਉਹਨਾਂ ਦੇ ਗਾਣੇ ਦੀ, ਅੱਖੀਆਂ 'ਚ ਪਾਣੀ ਦੀ, ਮੈਨੂੰ ਮੈਸੇਜ ਫੋਨ ਵੀ ਆਇਆ ਸੀ ਭਾਈ ਦਾ ਕਿ ਸ਼ਾਬਾਸ਼, ਮੈਨੂੰ ਬੜਾ ਅੱਛਾ ਲੱਗਾ।
ਹੂੰ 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 ਹੂੰ
ਮੈਂ ਕਿਹਾ ਤੁਸੀਂ ਕਿੱਦਾਂ ਸੋਚ ਸਕਦੇ?
ਹੂੰ ਹੂੰ।
ਬਸ ਫਿਰ ਕਹਿੰਦੇ ਨਹੀਂ ਚੱਲ ਯਾਰ ਮੇਰੀ ਵੀ ਮਿਸਅੰਡਰਸਟੈਂਡਿੰਗ ਹੋ ਗਈ, ਮੈਨੂੰ ਵੀ ਥੋੜਾ ਸੀਗਾ ਉਦੋਂ।
ਉਹ ਵੀ ਇਮੋਸ਼ਨਲ ਹੋ ਕੇ ਲੱਗਦਾ ਉਹਨਾਂ ਨੇ ਪੋਸਟ ਪਾਤੀ।
ਹਾਂ ਕਹਿੰਦੇ ਮੈਂ ਵੀ ਇਮੋਸ਼ਨਲ ਹੋ ਕੇ ਪੋਸਟ ਪਾਤੀ, ਤੇ ਕੋਈ ਨਹੀਂ, ਕਹਿੰਦੇ ਤੂੰ ਫਿਕਰ ਨਾ ਕਰ ਤੂੰ।
ਹਾਂ।
ਮੈਂ ਕਿਹਾ ਨਹੀਂ, ਮੈਨੂੰ ਫਿਕਰ ਤੁਹਾਡੀ ਜ਼ਿਆਦਾ ਕਿ ਤੁਸੀਂ ਮੇਰੇ ਬਾਰੇ ਗਲਤ ਨਾ ਸੋਚੋ, ਬਸ ਇੰਨੀ ਗੱਲ ਸੀ।
ਹੂੰ।
ਹੁਣੇ ਤਾਂ ਤੁਹਾਡੇ ਫੋਨ ਆਉਣ ਤੋਂ ਮੈਨੂੰ ਲੱਗਦਾ ਅੱਧੇ ਘੰਟੇ ਪਹਿਲਾਂ ਹੀ ਗੱਲ ਹੋਈ ਉਹਨਾਂ ਨਾਲ।
ਚਲੋ ਠੀਕ ਹੈ ਭਾਜੀ, ਜ਼ਰੂਰ ਇਹ ਗਲਤਫਹਿਮੀ ਦੂਰ ਕਰਿਓ ਕਿਉਂਕਿ ਸਾਰੇ ਤੁਸੀਂ ਪੰਜਾਬੀ ਇੰਡਸਟਰੀ ਦੇ ਸਿਤਾਰੇ ਹੋ, ਇਹ ਅੱਡ ਅੱਡ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ।
ਜੀ ਸਰ ਜ਼ਰੂਰ।
ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਨਹੀਂ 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 ਬਿਲਕੁਲ ਭਾਜੀ, ਮੈਂ ਤਾਂ ਆਪ ਮੈਨੂੰ ਆਪ ਫੀਲ ਹੋ ਰਿਹਾ ਕਿ ਨਹੀਂ ਇਦਾਂ ਹੋਣਾ ਚਾਹੀਦਾ ਸੀ, ਪਰ ਚਲੋ ਹੋ ਗਿਆ। ਜੇ ਕਿਸੇ ਨੂੰ ਵੀ ਮੈਂ ਹਰਟ ਕੀਤਾ ਹੋਵੇ ਜਾਣੇ ਅਣਜਾਣੇ ਤਾਂ ਆਮ ਵੈਰੀ ਸੌਰੀ, ਸਪੈਸ਼ਲੀ ਨਛੱਤਰ ਭਾਈ ਦੇ ਫੈਨਸ ਨੂੰ।
Thank you ਭਾਜੀ, thank you so much.
ਜੀ ਜੀ।